ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮਹਾਰਾਜ ਗੁਰੂ ਨਾਨਕ ਦੇਵ ਜੀ ਨੇ ਜਿਹੜੀ ਇੱਥੇ ਕਲਾ ਵਰਤਾਈ ਸੀ ਤੇ ਜੋ ਇੱਥੋਂ ਪਾਣੀ ਦਾ ਚਸ਼ਮਾ ਨਿਕਲਿਆ ਸੀ, ਇੱਥੋਂ ਲੋਕਾਂ ਨੇ ਇਹ ਮਿੱਠਾ ਪਾਣੀ ਪੀ ਕੇ ਆਪਣੇ ਦਿਲ ਨੂੰ, ਆਪਣੀ ਆਤਮਾ ਨੂੰ ਬਹੁਤ ਜ਼ਿਆਦਾ ਸਕੂਨ ਦਿੱਤਾ ਤੇ ਬਾਅਦ ਵਿੱਚ ਇਸ ਪਾਣੀ ਦੇ ਚਸ਼ਮੇ ਨੂੰ ਖੂਹ ਦੇ ਰੂਪ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਤੇ ਇਸ ਦਾ ਨਾਂ ਰੱਖਿਆ ਗਿਆ ਸੀ ਵਲੀ ਹਿੰਦ ਦਾ ਚਸ਼ਮਾ। ਹੁਣ ਉੱਥੇ ਹਰ ਰੋਜ਼ ਸਤਸੰਗਤ ਹੋਇਆ ਕਰਦੀ ਸੀ, ਪਰ ਜੋ ਉਹ ਪੀਰ ਦਾ ਚੇਲਾ ਸੀ ਅਮਰ ਰਜਾ, ਉਸ ਦੇ ਦਿਲ ਵਿੱਚ ਕੁਝ ਸ਼ੰਕੇ ਸਨ, ਜਿਵੇਂ ਉਹ ਸ਼ਹਿਰ ਦੇ ਵਿੱਚ ਜਾ ਕੇ ਆਇਆ ਸੀ ਤੇ ਉਹ ਸੋਚਦਾ ਸੀ ਕਿ ਜਦੋਂ ਮੈਂ ਬਾਜ਼ਾਰ ਦੇ ਵਿੱਚ ਗਿਆ ਤਾਂ ਮੈਨੂੰ ਕੋਈ ਉੱਥੇ ਹਿਰਨ ਦਿਸਿਆ, ਕੋਈ ਉੱਥੇ ਮੈਨੂੰ ਮੁਰਗਾ ਦਿਸਿਆ, ਕੋਈ ਉੱਥੇ ਕੋਈ ਜਾਨਵਰ ਦਿਸਿਆ, ਕੋਈ ਕੋਈ ਜਾਨਵਰ ਦਿਸਿਆ, ਅਲੱਗ-ਅਲੱਗ ਤਰ੍ਹਾਂ ਦੇ ਮੈਨੂੰ ਜਾਨਵਰ ਦਿਸੇ ਤੇ ਸਿਰਫ ਉੱਥੇ ਇੱਕ ਹੀ ਮੈਨੂੰ ਇਨਸਾਨ ਨਜ਼ਰ ਆਇਆ। ਇਹ ਸਭ ਕੀ ਸੀ ਤੇ ਕਿਵੇਂ ਮੈਨੂੰ ਇਹਨਾਂ ਸਵਾਲਾਂ ਦਾ ਜਵਾਬ ਮਿਲੇਗਾ? ਤਾਂ ਫਿਰ ਉਸ ਵਕਤ ਧੰਨ ਗੁਰੂ ਨਾਨਕ ਦੇਵ ਜੀ ਨੇ ਸ਼ਬਦ ਕਹੇ ਸਨ ਤੇ ਉਹਨਾਂ ਸ਼ਬਦਾਂ ਦੇ ਨਾਲ ਹੀ ਉੱਥੇ ਆਈ ਹੋਈ ਸਾਰੀ ਸੰਗਤ ਤੇ ਉਸ ਚੇਲੇ ਨੂੰ ਵੀ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ। ਸਤਿਗੁਰੂ ਮਹਾਰਾਜ ਨੇ ਕਿਹਾ ਕਿ ਬੇਸ਼ੱਕ ਇਹ ਪੀਰਾਂ ਦਾ ਸ਼ਹਿਰ ਹੈ, ਇੱਥੇ ਦਸਤਗੀਰ ਨਾਂ ਦੇ ਪੀਰ ਹਨ ਤੇ ਇੱਥੇ ਬਹਿਲੋਲ ਵਰਗੇ ਫਕੀਰ ਵੀ ਰਹਿੰਦੇ ਹਨ, ਪਰ ਉਹਨਾਂ ਦੇ ਨਾਮ ਦੀ ਜੋ ਕਮਾਈ ਹੈ ਉਹ ਆਪਣੀ ਹੈ, ਤਾਂ ਜੋ ਬਾਕੀ ਲੋਕ ਕਹਿ ਦੇਣ ਕਿ ਅਸੀਂ ਤਾਂ ਪੀਰਾਂ ਦੇ ਸ਼ਹਿਰ ਵਿੱਚ ਦੁਕਾਨ ਪਾਈ ਆ, ਸਾਨੂੰ ਲੇਖਾ ਜੋਖਾ ਨਹੀਂ ਦੇਣਾ ਪਵੇਗਾ। ਤਾਂ ਮਹਾਰਾਜ ਕਹਿੰਦੇ ਕਿ ਭਾਈ ਇਹ ਤਾਂ ਬਹੁਤ ਵੱਡੀ ਭੁੱਲ ਆ। ਮਹਾਰਾਜ ਕਹਿੰਦੇ ਕਿ ਜਿਹੜੇ ਲੋਕ ਦੁਨੀਆ ਉੱਪਰ ਜਨਮ ਲੈਂਦੇ ਹਨ ਤੇ ਸੁੱਖਾਂ ਦੀ ਖਾਤਰ ਬਹੁਤ ਯਤਨ ਕਰਦੇ ਹਨ, ਭਟਕਦੇ ਫਿਰਦੇ ਹਨ, ਕਹਿੰਦੇ ਹਨ ਕਿ ਉਹ ਸੁੱਖਾਂ ਦੇ ਲਈ ਇਉਂ ਤਾਂਘਦੇ ਹਨ ਜਿਵੇਂ ਕੋਈ ਜੰਗਲ ਦੇ ਵਿੱਚ ਹਿਰਨ ਛਾਲਾਂ ਮਾਰਦਾ ਹੈ, ਉਹ ਨੱਚਦਾ ਟੱਪਦਾ ਭੱਜਿਆ ਫਿਰਦਾ ਹੈ। ਇਸੇ ਤਰ੍ਹਾਂ ਹੀ ਜੋ ਮਨੁੱਖ ਹੈ ਉਹ ਵੀ ਮਾਇਆ ਦੀ ਖਾਤਰ ਭੱਜਿਆ ਫਿਰਦਾ ਹੈ, ਦੂਰ ਦੂਰ ਤੱਕ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਹਨ ਕਿ ਜਿਵੇਂ ਇੱਕ ਮੁਰਗੇ ਨੂੰ ਵਹਿਮ ਹੁੰਦਾ ਹੈ ਕਿ ਉਸ ਦੇ ਕੀਤਿਆਂ ਹੀ ਸਭ ਕੁਝ ਹੁੰਦਾ ਹੈ ਤੇ ਜੇ ਉਹ ਬਾਂਗ ਦਿੰਦਾ ਹੈ ਤਾਂ ਹੀ ਸੂਰਜ ਚੜ੍ਹਦਾ ਹੈ। ਮਹਾਰਾਜ ਕਹਿੰਦੇ ਕਿ ਭਾਈ ਇਹ ਵੀ ਉਸ ਦੀ ਹੀ ਭੁੱਲ ਹੁੰਦੀ ਆ। ਮਹਾਰਾਜ ਕਹਿੰਦੇ ਹੁਣ ਦੁਨੀਆ ਦੇ ਵਿੱਚ ਕੁਝ ਅਜਿਹੇ ਲੋਕ ਹੁੰਦੇ ਹਨ ਜਿਨ੍ਹਾਂ ਨੂੰ ਲੱਗਦਾ ਹੈ ਕਿ ਇਹ ਸਭ ਕੁਝ ਸਾਡੇ ਕੀਤਿਆਂ ਹੀ ਹੋ ਰਿਹਾ ਹੈ, ਤਾਂ ਭਾਈ ਇਹ ਉਹਨਾਂ ਦੀ ਹੰਕਾਰ ਹੁੰਦਾ ਹੈ, ਉਹਨਾਂ ਦੀ ਹਉਮੈ ਹੁੰਦੀ ਆ। ਮਹਾਰਾਜ ਕਹਿੰਦੇ ਹਨ ਕਿ ਭਾਈ ਜੇ ਕੋਈ ਇਨਸਾਨ ਦੁਨੀਆ ਦੀ ਸਭ ਲੋਭ ਮਾਇਆ ਦੀ ਚੀਜ਼ਾਂ ਨੂੰ ਤਿਆਗ ਵਕਤ ਉਸ ਖੁਦਾ ਦੀ ਉਸਤਤ ਕਰੇ, ਹਰ ਥਾਂ ਤੇ ਉਸ ਨੂੰ ਮੌਜੂਦ ਜਾਣ ਕੇ ਭਜਨ ਬੰਦਗੀ ਕਰੇ, ਤਾਂ ਉਹੀ ਇਨਸਾਨ ਹੈ, ਨਹੀਂ ਤਾਂ ਉਹ ਗੰਦੇ ਤੋਂ ਗੰਦਾ ਹੈ। ਤੇ ਮਹਾਰਾਜ ਕਹਿੰਦੇ ਕਿ ਭਾਈ ਜੋ ਤੁਹਾਨੂੰ ਉਹ ਇਨਸਾਨ ਮਿਲਿਆ ਸੀ ਜਿਸ ਨੇ ਉਹ ਟਕਾ ਆਪਣੇ ਮੱਥੇ ਦੇ ਨਾਲ ਲਾਇਆ, ਉਹੀ ਇੱਕ ਇਨਸਾਨ ਸੀ, ਕਿਉਂਕਿ ਉਹ ਆਪਣੀ ਕਿਰਤ ਕਰਦਾ, ਸੱਚੀ ਕਿਰਤ ਕਰਦਾ ਤੇ ਨਾਮ ਜਪਦਾ ਜਦੋਂ ਵੀ ਉਹ ਕਿਰਤ ਕਰਦਾ। ਤੇ ਮਹਾਰਾਜ ਕਹਿੰਦੇ ਕਿ ਭਾਈ ਉਸ ਤੋਂ ਤੁਹਾਨੂੰ ਸਿੱਖਣ ਦੀ ਲੋੜ ਆ, ਉਸ ਨੂੰ ਟਕੇ ਦੀ ਕੀਮਤ ਦਾ ਵੀ ਪਤਾ ਗਾ। ਤੇ ਇਸ ਤਰ੍ਹਾਂ ਮਹਾਰਾਜ ਨੇ ਉੱਥੇ ਬਹਿਲੋਲ ਫਕੀਰ ਤੇ ਉਹਨਾਂ ਦੇ ਚੇਲਿਆਂ ਨੂੰ ਵੀ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਆ। ਤੇ ਮਹਾਰਾਜ ਦੇ ਇਹ ਕੇਸਾਂ ਦੀ ਕਰਾਮਾਤ ਸੀ। ਤੇ ਉੱਥੋਂ ਦੇ ਜੋ ਵੱਡੇ ਵੱਡੇ ਫਕੀਰ ਸਨ, ਪੀਰ ਸਨ, ਸਾਰਿਆਂ ਦੇ ਦਿਲਾਂ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਦੀ ਬਹੁਤ ਜ਼ਿਆਦਾ ਇੱਜ਼ਤ ਵਧੀ ਸੀ। ਤੇ ਮਹਾਰਾਜ ਦੇ ਇਹ ਸਾਰਾ ਕੀਰਤਨ ਕਥਾ ਸੁਣਨ ਤੋਂ ਬਾਅਦ ਉੱਥੋਂ ਦੇ ਲੋਕਾਂ ਦੇ ਤੇ ਆਈ ਹੋਈ ਸੰਗਤ ਦੇ ਤੇ ਬਹਿਲੋਲ ਦੇ ਚੇਲਿਆਂ ਦੇ ਵੀ ਮਨਾਂ ਨੂੰ ਤਸੱਲੀ ਹੋ ਗਈ ਸੀ। ਮਹਾਰਾਜ ਨੇ ਜੋ ਉੱਥੇ ਪਾਣੀ ਦਾ ਚਸ਼ਮਾ ਉਗਾਇਆ ਸੀ, ਉੱਥੋਂ ਦੂਰ ਦੂਰ ਤੋਂ ਲੋਕ ਪਾਣੀ ਭਰ ਕੇ ਆਪਣੇ ਘਰਾਂ ਵਿੱਚ ਲਿਜਾਂਦੇ ਸਨ। ਤੇ ਜਦੋਂ ਮਹਾਰਾਜ ਹੁਣ ਕੁਝ ਦਿਨਾਂ ਬਾਅਦ ਇੱਥੇ ਭਾਈ ਮਰਦਾਨਾ ਦੇ ਨਾਲ ਜਾਣ ਲੱਗਦੇ ਆ ਤਾਂ ਬਹਿਲੋਲ ਫਕੀਰ ਮਹਾਰਾਜ ਨੂੰ ਬੇਨਤੀ ਕਰਦਾ ਹੈ ਕਿ ਮਹਾਰਾਜ, ਕੁਝ ਦਿਨ ਇੱਥੇ ਮੇਰੀ ਕੁਟੀਆ ਦੇ ਵਿੱਚ ਹੋਰ ਰੁਕ ਕੇ ਜਾਓ। ਮਹਾਰਾਜ ਪ੍ਰੇਮ ਦੇ ਬੱਝੇ ਹੋਏ ਇੱਥੇ ਫਿਰ ਹੋਰ ਕੁਝ ਦਿਨ ਰੁਕਦੇ ਹਨ। ਤੇ ਬਾਅਦ ਵਿੱਚ ਜਦੋਂ ਮਹਾਰਾਜ ਇੱਥੋਂ ਚਲੇ ਜਾਂਦੇ ਹਨ ਤਾਂ ਬਹਿਲੋਲ ਫਕੀਰ ਨੇ ਮਹਾਰਾਜ ਦੀ ਯਾਦ ਦੇ ਵਿੱਚ ਇੱਥੇ ਇੱਕ ਚਬੂਤਰੇ ਦੀ ਸ਼ਕਲ ਵਿੱਚ ਯਾਦਗਾਰ ਬਣਾਈ ਸੀ, ਜਿਸ ਦੇ ਹੇਠਾਂ ਆ ਕੇ ਸੰਗਤ ਬਿਰਾਜਮਾਨ ਹੋਇਆ ਕਰਦੀ ਸੀ। ਤੇ ਬਹਿਲੋਲ ਫਕੀਰ ਜੀ ਕਿਹਾ ਕਰਦੇ ਸਨ ਕਿ ਐ ਮੁਰਾਦਾਂ ਪੂਰੀਆਂ ਕਰਨ ਵਾਲੇ ਖੁਦਾ, ਤੂੰ ਜ਼ਾਹਰ ਖੁਦਾ ਹੈ, ਕੀ ਹੋਇਆ ਗੁਰੂ ਨਾਨਕ ਦੇ ਨਾਮ ਨਾਲ ਦੁਨੀਆ ਦੇ ਵਿੱਚ ਤੁਸੀਂ ਫਕੀਰੀ ਲਿਬਾਸ ਦੇ ਵਿੱਚ ਆਏ ਹੋ, ਪਰ ਮੈਂ ਤੁਹਾਨੂੰ ਪਛਾਣ ਲਿਆ, ਤੁਸੀਂ ਖੁਦਾ ਹੋ, ਤੁਸੀਂ ਪਰਮਾਤਮਾ ਹੋ, ਤੁਸੀਂ ਭਗਵਾਨ ਹੋ, ਤੁਸੀਂ ਰੱਬ ਹੋ। ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦੀ ਸਾਖੀ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।